akali dal ਦੇ ਸਾਰੇ ਡੈਲੀਗੇਟ ਸੰਗਤ ਵੱਲੋਂ ਪ੍ਰਵਾਨ ਕਰਵਾ ਕੇ, ਜੈਕਾਰੇ ਲਾ ਕੇ ਪ੍ਰਵਾਨ ਕਰਵਾਏ ਗਏ। ਕੋਈ ਵੀ ਕਿਤੇ ਵੀ ਕਿਤੇ ਪਾਰਦਰਸ਼ਤਾ ਦੀ ਘਾਟ ਨਹੀਂ ਰਹੀ ਔਰ ਨਿਰੋਲ ਰੂਪ ਵਿੱਚ ਸਾਰਿਆਂ ਨੇ ਪ੍ਰਵਾਨ ਕਰਕੇ ਡੈਲੀਗੇਟ ਚੁਣੇ ਨੇ। ਔਰ ਅੱਜ ਤੁਸੀਂ ਡੈਲੀਗੇਟ ਹਾਊਸ ਜਿਹੜਾ ਬੈਠਾ, ਮੈਂ ਵੀ ਬੇਨਤੀ ਕਰਦਾ, ਜੇ ਕੋਈ ਵੀ ਵਿਅਕਤੀ ਡੈਲੀਗੇਟ ਨਹੀਂ ਹੈ ਜਾਂ ਕੋਈ ਸਿਕਿਉਰਿਟੀ ਵਾਲੇ ਸੱਜਣ ਇੱਥੇ ਖੜੇ ਨੇ ਕਿਸੇ ਆਗੂ ਦੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਨੂੰ ਆਪਦੀ ਪ੍ਰਕਿਰਿਆ ਮੁਕੰਮਲ ਕਰਨ ਦਿਓ। ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਸਿਰਫ ਡੈਲੀਗੇਟਾਂ ਤੋਂ ਬਿਨਾਂ ਕੋਈ ਹੋਰ ਕੋਈ ਅੰਦਰ ਨਾ ਰਹੇ। ਸੋ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ 11 ਅਗਸਤ ਦੀ ਤਰੀਕ ਰੱਖੀ ਗਈ ਔਰ ਅੱਜ ਉਹ ਦਿਨ ਇਤਿਹਾਸਕ ਦਿਨ ਆਇਆ, ਜਿਸ ਦਿਨ ਤੇ ਅਸੀਂ ਸ਼੍ਰੋਮਣੀ akali dal ਦੇ ਪ੍ਰਧਾਨ ਦੀ ਚੋਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਕਰਨ ਜਾ ਰਹੇ ਹਾਂ। ਦੂਸਰਾ ਕਾਰਜ ਸੀ ਸ਼੍ਰੋਮਣੀ akali dal ਨੂੰ ਜੋ ਆਦੇਸ਼ ਹੋਏ ਸੀ ਕਮੇਟੀ ਨੂੰ ਕਿ ਪੰਥਕ ਏਕਤਾ ਲਈ ਕੋਸ਼ਿਸ਼ਾਂ ਕੀਤੀਆਂ ਜਾਣ, ਉਸ ਪੰਥਕ ਏਕਤਾ ਲਈ ਕਮੇਟੀ ਨੇ ਵੱਖ-ਵੱਖ ਪੰਥਕ ਧਿਰਾਂ ਨਾਲ, ਵੱਖ-ਵੱਖ ਸਾਡੀਆਂ ਸੰਪਰਦਾਵਾਂ ਸੰਸਥਾਵਾਂ ਨਾਲ ਬਹੁਤ ਵੱਡੇ ਪੱਧਰ ਤੇ ਮੀਟਿੰਗਾਂ ਕੀਤੀਆਂ ਔਰ ਉਹਨਾਂ ਦੇ ਬੜੇ ਸਾਰਥਕ ਨਤੀਜੇ ਨੇ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲੇ ਔਰ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲਣਗੇ, ਇਸ ਗੱਲ ਦਾ ਵੀ ਤੁਹਾਨੂੰ ਭਰੋਸਾ ਦਿੰਦੇ ਹਾਂ। ਅਸੀਂ ਹੋਰ ਕਿਸਮ ਦੇ ਬਹੁਤ ਪੰਥਕ ਵਿਦਵਾਨਾਂ ਦੀ, ਪੰਥਕ ਵਿਚਾਰਧਾਰਾ ਰੱਖਣ ਵਾਲੇ ਲੋਕਾਂ ਦੀ ਰਾਏ ਲੈ ਕੇ ਇਹ ਸਾਰਾ ਜਿਹੜਾ ਸੰਕਲਪ ਹੈ ਉਹਨੂੰ ਸਿਰਜਣ ਦਾ ਯਤਨ ਕੀਤਾ। ਸੋ ਦੂਸਰੀ ਮੈਂ ਇਹ ਵੀ ਇੱਕ ਸੁਝਾਅ ਸੰਗਤ ਚੋਂ ਸਾਰੀ ਲੀਡਰਸ਼ਿਪ ਦੀ ਔਰ ਪੰਥਕ ਸੰਸਥਾਵਾਂ ਦੀ, ਵਿਦਵਾਨਾਂ ਦੀ ਰਾਏ ਸੀ ਕਿ ਧਰਮ ਤੋਂ ਜਿਹੜਾ ਰਾਜਨੀਤੀ ਦਾ ਘਾਣ ਕੀਤਾ ਗਿਆ ਧਰਮ ਦਾ ਰਾਜਨੀਤੀ ਵੱਲੋਂ, ਉਸ ਨੂੰ akali dal ਵਿੱਚ ਖਤਮ ਕਰਕੇ ਰਾਜਨੀਤੀ ਤੇ ਧਰਮ ਦਾ ਕੁੰਡਾ ਜਿਹੜਾ ਹੋਣਾ ਉਹ ਬਹੁਤ ਜ਼ਰੂਰੀ ਹੈ। ਧਰਮ ਦੇ ਕੁੰਡੇ ਤੋਂ ਬਿਨਾਂ ਰਾਜਨੀਤੀ ਕਦੇ ਸਫਲਤਾਪੂਰਵਕ ਢੰਗ ਨਾਲ ਸਹੀ ਦਿਸ਼ਾ ਵੱਲ ਨਹੀਂ ਵੱਧ ਸਕਦੀ। ਇਸ ਦਾ ਸਬੂਤ ਅਕਾਲੀ ਬਾਬਾ ਫੂਲਾ ਸਿੰਘ ਉਹਨਾਂ ਦਾ ਉਹ ਸਿਧਾਂਤ ਹੈ, ਜਦੋਂ ਉਹਨਾਂ ਨੇ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਦੀ ਗਲਤੀ ਦਾ ਅਹਿਸਾਸ ਕਰਵਾਇਆ ਔਰ ਧਰਮ ਦੀ ਸਰਵਉੱਚਤਾ ਨੂੰ ਸਾਬਤ ਕੀਤਾ। ਇਸ ਕਰਕੇ ਅੱਜ ਵੀ ਜੋ ਪੰਥ ਵਿੱਚ ਗਿਰਾਵਟ ਸਾਡੇ ਅਖੌਤੀ ਸ਼੍ਰੋਮਣੀ akali dal ਦੀ ਲੀਡਰਸ਼ਿਪ ਨੇ ਲਿਆਂਦੀ ਹੈ, ਉਸ ਨੂੰ ਪੂਰਤੀ ਕਰਨ ਲਈ, ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਲਈ ਧਰਮ ਦਾ ਕੁੰਡਾ ਰਾਜਨੀਤੀ ਉੱਪਰ ਰੱਖਿਆ ਜਾਏਗਾ ਔਰ ਇੱਕ ਪੰਥਕ ਕੌਂਸਲ ਦੀ ਸਥਾਪਨਾ ਕੀਤੀ ਜਾਏਗੀ ਜੋ ਰਾਜਨੀਤੀ ਤੇ ਧਰਮ ਦਾ ਕੁੰਡਾ ਦਾ ਕੰਮ ਕਰੇਗੀ।
ਔਰ ਹੁਣ ਜੋ ਸ਼ਖਸੀਅਤਾਂ ਦੀ ਚੋਣ ਕਰਨੀ ਹੈ, ਜੋ ਸ਼ਖਸੀਅਤਾਂ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਹੈ, ਇਹ ਫੈਸਲਾ ਪੰਥ ਦਾ ਔਰ ਡੈਲੀਗੇਟ ਸਾਹਿਬਾਨ ਦਾ। ਸਾਡਾ ਰੋਲ ਹੈ ਜਿਹੜਾ ਕਮੇਟੀ ਦਾ, ਪਾਰਦਰਸ਼ਤਾ ਢੰਗ ਨਾਲ ਭਰਤੀ ਕਰਨੀ, ਪੰਥ ਪ੍ਰਵਾਨਿਤ ਸ਼ਖਸੀਅਤਾਂ ਦੀ ਗੱਲ ਕਰਨੀ, ਉਹ ਹੁਣ ਡੈਲੀਗੇਟ ਹਾਊਸ ਦਾ ਕੰਮ ਹੈ। ਤੁਹਾਨੂੰ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਬੜੀ ਮਿਹਨਤ, ਬੜੀਆਂ ਭਾਵਨਾਵਾਂ ਔਰ